ਹਾਂਜੀ, ਸਤਿ ਸ਼੍ਰੀ ਅਕਾਲ ਜੀ। ishmeet boutique Lopo ਤੇ ਤੁਹਾਡਾ ਸਵਾਗਤ ਹੈ। ਅੱਜ ਬਹੁਤ ਹੀ ਸੋਹਣੇ ਆਪਣੇ boutique ਦੇ ਤਿਆਰ ਕੀਤੇ ਪੀਸ ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਜਿਹੜੇ ਆਪਾਂ ਖੁਦ ਤਿਆਰ ਕੀਤੇ ਨੇ, ਮਤਲਬ ਇਹਨਾਂ ਨੂੰ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਸੋ ਚੈੱਕ ਕਰ ਸਕਦੇ ਹੋ ਤੁਸੀਂ ਇਹਦੀ ਕੁਆਲਿਟੀ, ਵਰਕ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਮਿਰਰ ਲੱਗਿਆ, ਸੀਕੁਐਂਸ, ਕੱਟਦਾਣਾ ਤੇ ਬਹੁਤ ਹੀ ਪਿਆਰਾ ਇਹਦੇ ਵਿੱਚ ਕੰਮ ਹੋਇਆ, ਸੋਬਰ ਜਿਹਾ ਕੰਮ ਹੋਇਆ। ਸੋ ਇਹ ਆਪਣੀ ਕੋਮੋ ਸਿਲਕ ਆ ਔਰ ਇਹਦੇ ਨੀਚੇ ਆਪਾਂ ਇੱਦਾਂ ਪੱਟੀ ਦੇ ਕੇ ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਆਪਾਂ ਇਹਦੀ ਸਿਲਾਈ ਕੀਤੀ ਹੈ। ਸੋ ਫੁੱਲ ਪਿਓਰ ਚਨੂਨ ਦਾ ਦੁਪੱਟਾ ਇਹਦੇ ਨਾਲ, ਫੋਰ ਸਾਈਡ ਗੋਟਾ ਔਰ ਕਾਰਨਰ ਇਦਾਂ ਆਪਾਂ ਡਿਜ਼ਾਈਨ ਕੀਤੇ ਇਹਦੇ ਪੱਲਿਆਂ ਦੇ ਉੱਪਰ ਜਿਗ ਜੈਗ ਗੋਟਾ ਲਗਾ ਕੇ। ਸੋ ਇਹਦੇ ਵਿੱਚ ਬਣਿਆ ਹੈਗਾ ਚਾਕ ਘੇਰਾ, ਦੇਖ ਸਕਦੇ ਹੋ ਤੁਸੀਂ, ਚਾਕ ਘੇਰਾ ਬਣ ਕੇ ਉੱਪਰ ਤੱਕ ਬੂਟੀ ਜਾਂਦੀ ਹੈ, ਨੈਕ ਬਣੀ ਹੋਈ ਆ। ਸੋ ਜੇ ਤੁਸੀਂ ਇਹਨੂੰ ਮਤਲਬ ਆਪਦੀ ਚੋਇਸ ਨਾਲ ਬੈਕ ਤੇ ਘੇਰਾ ਵੀ ਕਰਾਉਣਾ ਚਾਹੁੰਦੇ ਹੋਵੋਗੇ, ਫੇਰ ਵੀ ਬਣ ਜਾਊਗਾ। ਬੈਕ ਤੇ ਕੰਮ ਕਰਕੇ ਵੀ ਕੋਈ ਬਹੁਤ ਜ਼ਿਆਦਾ ਕੋਸਟਲੀ ਨਹੀਂ ਜਾਣਾ ਹੈਗਾ ਇਹ। ਮਤਲਬ ਬਹੁਤ ਸੋਹਣੀ ਰੇਂਜ ਦੇ ਵਿੱਚ ਬਹੁਤ ਸੋਹਣੀ ਚੀਜ਼ ਬਣੀ ਹੋਈ ਆ। ਸੋ ਸਿਲਕ ਵੀ ਇਹ ਆਪਣੀ ਬਹੁਤ ਸੋਹਣੀ ਆ, ਵਾਸ਼ੇਬਲ ਆ ਤੇ ਮਤਲਬ ਵਿਸਕੋਸ ਆ ਫੈਬਰਿਕ ਆਪਣਾ। ਸੋ ਆਪਾਂ ਗਲਤ ਗਾਈਡ ਨਹੀਂ ਕਰਦੇ, ਇੱਕ ਇੱਕ ਚੀਜ਼ ਤੁਹਾਨੂੰ ਸੱਚ ਦੱਸ ਕੇ ਬਣਾਵਾਂਗੇ। ਸੋ ਨੈਕ ਟੋਟਲ ਹੈਂਡਮੇਡ ਪੀਸ ਹੈ ਇਹ ਤੇ ਕਲਰ ਬੜਾ ਸੋਹਣਾ, ਇੱਥੇ ਥੋੜਾ ਲਾਲੀ ਚ ਆ ਰਿਹਾ ਬਟ ਕਲਾਹੋਂ ਜੀ ਚ ਪੀਸ ਹੈ ਇਹ। ਇਹਦੇ ਵਿੱਚ ਆ ਸਾਰੇ ਕਿਤੇ ਇਦਾਂ ਬੂਟੀ ਪਾਈ ਹੋਈ ਆ। ਸੋ ਆਹ ਵਾਲਾ ਕਲਰ ਆ ਜਿਹੜਾ ਹੁਣ ਇੱਥੇ ਆ ਰਿਹਾ, ਬਾਹਲਾ ਲਾਲੀ ਜੀ ਚ ਹਲੇ ਵੀ ਆ ਰਿਹਾ ਥੋੜਾ ਜਿਹਾ, ਤਾਂ ਜਿਵੇਂ ਕਲਾਹੋਂ ਜੀ ਚ ਪੀਸ ਆ ਰਸਟ ਜੀ ਕਲਰ ਦੇ ਵਿੱਚ। ਰਸਟ ਇੱਕ ਜ਼ਿਆਦਾ ਰਸਟ ਆ ਜਾਂਦਾ, ਇਹ ਥੋੜਾ ਜਿਹਾ ਡਿਫਰੈਂਟ ਕਲਰ ਦਾ ਪੀਸ ਆ। ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਮੈਂ ਕਿਹੜਾ ਕਲਰ ਬੋਲਾਂ ਇਹਨੂੰ। ਸੋ ਜੇ ਤੁਸੀਂ ਬੈਕ ਤੇ ਵੀ ਇਹਦੇ ਕੰਮ ਕਰਵਾਉਣਾ ਹੋਇਆ, ਬੈਕ ਤੇ ਵੀ ਕਰਵਾ ਸਕਦੇ ਹੋ। ਤੇ ਕਲਰ ਇਹਦੇ ਵਿੱਚ ਜੇ ਤਾਂ ਤੁਹਾਨੂੰ ਕੋਮੋ ਸਿਲਕ ਦੇ ਵਿੱਚ ਹੀ ਚਾਹੀਦਾ ਹੋਇਆ ਇਸੇ ਫੈਬਰਿਕ ਦੇ ਵਿੱਚ, ਇਹਦੇ ਵਿੱਚ ਨਾ ਇੱਦਾਂ ਇੱਦਾਂ ਵਿੱਚ ਥੋੜ੍ਹੀਆਂ ਥੋੜ੍ਹੀਆਂ ਇੱਦਾਂ ਲਾਈਨਾਂ ਜਿਹੀਆਂ ਨੇ, ਜਿਵੇਂ ਖਾਦੀ ਸਿਲਕ ਵਾਂਗੂ ਇੱਦਾਂ ਲਾਈਨਾਂ ਜਿਹੀਆਂ ਇਹਦੇ ਵਿੱਚ ਬੜਾ, ਪਰ ਇਹ ਕੱਪੜਾ ਬਹੁਤ ਸੌਫਟ ਆ, ਦੇਖ ਸਕਦੇ ਹੋ ਤੁਸੀਂ, ਲਾਈਟ weight ਆ, ਸੌਫਟ ਕੱਪੜਾ, ਫਲੱਫੀ ਨਹੀਂ ਹੈਗਾ ਤੇ ਬਹੁਤ ਸੋਹਣਾ ਹੈ। ਤੇ ਆ ਇਹਦੇ ਨਾਲ ਸਲਵਾਰ ਵੀ ਬਣੀ ਆ, ਸਲਵਾਰ ਤੇ ਵੀ ਆਪਾਂ ਕੰਮ ਕੀਤਾ। ਸਲਵਾਰ ਦੀ ਕਢਾਈ ਤੁਸੀਂ ਚੈੱਕ ਕਰ ਸਕਦੇ ਹੋ।
ਸੋ ਜੇ ਤਾਂ ਤੁਹਾਨੂੰ ਕੋਮੋ ਸਿਲਕ ਦੇ ਵਿੱਚ ਚਾਹੀਦਾ ਹੋਇਆ ਤਾਂ ਕੋਮੋ ਸਿਲਕ ਦੇ ਵਿੱਚ ਆਪਣੇ ਕੋਲ ਜਿਹੜੇ ਕਲਰ ਆ, ਤੁਹਾਨੂੰ ਉਹਦੇ ਤੇ ਹੀ ਕਰਵਾਉਣਾ ਪੈਣਾ। ਇਹ ਫਿਲਹਾਲ ਆਪਣੇ ਕੋਲ ਡਾਈਏਬਲ ਹੈ ਨਹੀਂ ਗੀ, ਤੇ ਜੇ ਤੁਸੀਂ ਕੋਈ ਹੋਰ ਕਲਰ ਕਰਾਉਣਾ ਹੋਇਆ ਫਿਰ ਆਪਾਂ ਡਾਈਏਬਲ ਫੈਬਰਿਕ ਤੇ ਬਣਾ ਕੇ ਦੇ ਸਕਦੇ ਹਾਂ। ਜੇ ਕਿਸੇ ਨੇ ਕਰੇਪ ਤੇ ਬਣਾਉਣਾ ਹੋਇਆ ਤਾਂ ਕਰੇਪ ਤੇ ਵੀ ਬਣਾ ਦਾਂਗੇ। ਸੋ ਜਿਹੜੀ ਰੇਂਜ ਹੈ ਇਹਦੀ, ਇਨਕਲੂਡ ਸਟਿਚਿੰਗ 12,950 ਦੀ ਰੇਂਜ ਦੇ ਵਿੱਚ ਵਿਦ ਸਟਿਚਿੰਗ ਇਹਦਾ ਹੈਗਾ ਰੇਟ। ਸੋ ਕੰਮ ਇਹਦੇ ਵਿੱਚ ਬਹੁਤ ਜ਼ਿਆਦਾ ਬਰੀਕੀ ਬਰੀਕੀ ਤੇ ਬਹੁਤ ਸੋਹਣਾ ਕੰਮ ਕੀਤਾ। ਤੇ ਬਾਕੀ ਜੇ ਤੁਸੀਂ ਇਸ ਪੀਸ ਨੂੰ ਪ੍ਰੋਪਰ ਚੈੱਕ ਕਰਨਾ ਚਾਹੋ, ਮਤਲਬ ਇੱਕ ਵਾਰੀ ਇਹ ਤੇ ਵੀ ਦਿਖਾਤਾ, ਜੇ ਸਾਹਮਣੇ ਤੋਂ ਤੁਹਾਨੂੰ ਲੱਗਦਾ ਕਿ ਇਹਦਾ ਖੜਾ ਪੀਸ ਚਾਹੀਦਾ ਸਾਨੂੰ, ਤੇ ਫਿਰ ਤੁਸੀਂ Instagram ਤੇ ਜਾ ਕੇ ਆਪਣੀ ਰੀਲਾਂ ਚੈੱਕ ਕਰ ਸਕਦੇ ਹੋ। ਇਹ ਬਹੁਤ ਸੋਹਣਾ ਫਰੋਜ਼ੀ ਕਲਰ ਹੈ। ਇਹਦੇ ਵਿੱਚ ਨਾ ਬਲੂ ਫਰੋਜ਼ੀ ਆ ਰਿਹਾ, ਬਟ ਬਲੂ ਫਰੋਜ਼ੀ ਨਹੀਂ ਹੈ, ਗ੍ਰੀਨਿਸ਼ ਫਰੋਜ਼ੀ ਆ, ਗ੍ਰੀਨ ਫਰੋਜ਼ੀ ਕਲਰ ਆ। ਵਰਕ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਆਪਾਂ ਨੇੜੇ ਤੋਂ ਕੰਮ ਇਸੇ ਕਰਕੇ ਦਿਖਾਉਂਦੇ ਹੁੰਦੇ ਆ ਕਿ ਤੁਸੀਂ ਚੰਗੀ ਤਰ੍ਹਾਂ ਚੀਜ਼ ਨੂੰ, ਸਫਾਈ ਨੂੰ ਚੈੱਕ ਕਰ ਲਓ, ਵਰਕ ਦੀ ਆਪਣੀ ਪ੍ਰੋਪਰ ਸਫਾਈ ਮਿਲੂਗੀ। ਤੇ ਇਹ ਨਹੀਂ ਹੈਗਾ ਕਿ ਤਿੱਲੇ ਦੀਆਂ ਪੱਤੀਆਂ ਬਣਾ ਬਣਾ ਕੇ ਨਾ ਸਿੰਪਲ ਜਿਹਾ ਕੰਮ ਕੀਤਾ ਹੋਇਆ। ਅੱਜ ਕੱਲ੍ਹ ਬਹੁਤ ਕੁਛ ਚੱਲੀ ਜਾਂਦਾ, ਕੱਚੇ ਜਿਹੇ ਕੰਮ ਕੀਤੇ ਹੋਏ ਆ ਸਸਤੇ ਰੇਟ ਬਣਾਉਣ ਦੀ ਖਾਤਰ, ਵੀ ਆਪਾਂ ਸਸਤੇ, ਬਾਕੀ ਬੁਟੀਕਾਂ ਦੇ ਮੁਕਾਬਲੇ ਵੀ ਆਪਾਂ ਕਹਿ ਦਈਏ ਸਾਡੇ ਕੋਲ ਸਸਤਾ, ਸਾਡੇ ਕੋਲ ਸਸਤਾ, ਤੇ ਕੰਮ ਦਾ ਨਾਸ ਵੱਜ ਜਾਂਦਾ ਏ। ਸੋ ਆਪਾਂ ਕੁਆਲਿਟੀ 'ਚ ਹੀ ਬਲੀਵ ਕਰਦੇ ਹਾਂ। ਸੋ ਹਰੇਕ ਕੁਆਲਿਟੀ ਵਾਈਜ਼ ਰੇਟ ਹੋਣਗੇ। ਇਹ ਵੀ ਚਾਕ ਘੇਰਾ ਬਣਿਆ ਤੇ ਨਾਲ ਜਿਹੜੀ ਆਪਾਂ ਇਹਦੇ ਗੋਟਾ ਲਗਾਇਆ, ਇਹ ਬਹੁਤ ਸੋਹਣਾ ਬਰੀਕ ਬਰੀਕ ਕ੍ਰਸ਼ ਆ, ਛੋਟਾ ਛੋਟਾ, ਇਹ ਕੋਈ ਵੱਡਾ ਨਹੀਂ ਹੈਗਾ, ਬਰੀਕ ਬਰੀਕ ਆ, ਇੰਨੀ ਇੰਨੀ ਕੁ ਬਸ ਅੱਧੇ ਇੰਚ ਤੋਂ ਵੀ ਘੱਟ ਹੀ ਹੈ। ਇਦਾਂ ਸੀਕੁਐਂਸ ਦੇ ਨਾਲ ਇਹਦੇ ਵਿੱਚ ਜਿਹੜੇ ਸੀਕੁਐਂਸ ਲੱਗੇ ਹੋਏ ਆ। ਸੋ ਬਹੁਤ ਸੋਹਣਾ ਫੁੱਲ ਪਿਓਰ ਚਨੂਨ ਦਾ ਹੀ ਦੁਪੱਟਾ ਇਹਦਾ। ਇਹਦੇ ਵਿੱਚ ਨੈਕ ਬਣੀ ਹੋਈ ਆ, ਬਾਹਾਂ ਤੇ ਆ ਕੰਮ, ਨੈਕ ਬਣੀ ਹੋਈ ਆ। ਨੈਕ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ, ਬਹੁਤ ਸੋਹਣਾ ਇਹ ਗ੍ਰੀਨਿਸ਼ ਜਿਹਾ ਫਰੋਜ਼ੀ ਆ ਤੇ ਇਹਦੇ ਵਿੱਚ ਥੋੜਾ ਜਿਹਾ ਬਲੂ ਫਰੋਜ਼ੀ ਆ ਰਿਹਾ ਵੀਡੀਓ ਦੇ ਵਿੱਚ, ਤੇ ਕਲਰ ਬਹੁਤ ਪਿਆਰਾ। ਇਹਦੇ ਵੀ ਸਲਵਾਰ ਤੇ ਕੰਮ ਆ। ਕੰਮ ਦੀ ਤੁਸੀਂ ਸਫਾਈ ਚੈੱਕ ਕਰ ਸਕਦੇ ਹੋ। ਇਹ ਵੀ ਆਪਣਾ ਕੋਮੋ ਸਿਲਕ ਦੇ ਵਿੱਚ ਹੀ ਪੀਸ ਬਣਿਆ ਹੋਇਆ। ਸੋ ਇਨਕਲੂਡ ਸਟਿਚਿੰਗ ਇਹਦੀ ਵੀ ਪ੍ਰਾਈਸ ਲਾਸਟ ਪੀਸ ਵਾਂਗੂ ਸੇਮ ਹੀ ਰਹੂਗੀ। ਸੋ ਤੁਸੀਂ ਸਫਾਈ ਚੈੱਕ ਕਰੋ।
ਦੇਖੋ, ਸੂਟ ਭਾਵੇਂ ਹੋਵੇ 500 ਦਾ, ਭਾਵੇਂ ਹੋਵੇ 1000 ਦਾ, ਜੇ ਉਹਦੀ ਸਿਲਾਈ ਸੋਹਣੀ ਆ ਤਾਂ ਫੇਰ ਹੀ ਸੂਟ ਸੋਹਣਾ ਲੱਗਣਾ। ਸਿਲਾਈ ਦੇ ਸਿਰ ਤੇ ਸੂਟ ਹੁੰਦਾ। ਤੇ ਬਾਕੀ ਤੁਸੀਂ ਆਪਣਾ ਕੰਮ ਵੀਡੀਓ ਦੇ ਵਿੱਚ ਚੈੱਕ ਕਰ ਹੀ ਲੈਂਦੇ ਹੋ। ਤੇ ਆਰਡਰ ਹਮੇਸ਼ਾ ਦੀ ਤਰ੍ਹਾਂ ਆਪਣਾ ਇੱਕੋ ਨੰਬਰ ਚੱਲਦਾ, 80547 54280। ਇਹ ਜਿਵੇਂ ਪਿਓਰ ਸਿਲਕ ਦਾ ਕਲਰ ਆ, ਜਿਵੇਂ ਤੁਸੀਂ ਦੇਖਿਆ ਹੋਣਾ ਪਿਓਰ ਸਿਲਕ ਦਾ ਕਲਰ ਹੁੰਦਾ, ਇਹ ਨਾ ਵੀਡੀਓ ਦੇ ਵਿੱਚ ਥੋੜਾ ਜਿਹਾ ਡਲ ਆਉਂਦਾ ਏ, ਬਟ ਜਿਵੇਂ ਕਿਹੋ ਜਿਹਾ ਕਲਰ ਦੱਸਾਂ ਤੁਹਾਨੂੰ, ਥੋੜਾ ਅੰਡਰਈ ਦੀ ਟੋਨ ਆ, ਅੰਡਰਈ ਕਲਰ ਪਿਓਰ ਸਿਲਕ ਦਾ ਕਲਰ ਹੁੰਦਾ, ਉਦਾਂ ਦਾ ਕਲਰ ਆ। ਇਹ ਪ੍ਰੋਪਰ ਸ਼ੇਡ ਆ, ਕੈਮਰਿਆਂ ਦੇ ਵਿੱਚ ਨਹੀਂ ਆਉਂਦਾ, ਜਿੱਡੇ ਮਰਜ਼ੀ ਕੈਮਰੇ ਹੋਣ ਪ੍ਰੋਪਰ ਸ਼ੇਡ ਆਉਂਦਾ ਹੀ ਨਹੀਂ ਹੈਗਾ, ਬਟ ਇਹ ਬਹੁਤ ਸੋਹਣਾ ਕਲਰ ਆ। ਇਹਦੇ ਵਿੱਚ ਵੀ ਤੁਸੀਂ ਵਰਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੰਮ ਇਹਦੇ ਵਿੱਚ ਵੀ ਹੋਇਆ ਵਾ। ਇਹਦੇ ਵਿੱਚ ਵੀ ਚਾਕ ਘੇਰਾ, ਫਰੰਟ ਬੂਟੀ, ਪਿਓਰ ਚਨੂਨ ਦਾ ਦੁਪੱਟਾ। ਇਹਦਾ ਦੁਪੱਟੇ ਦੇ ਵਿੱਚ ਸਾਰੇ ਕਿਤੇ ਆਪਾਂ ਵਿੱਚ ਗੋਟੇ ਦੀਆਂ ਲਾਈਨਾਂ ਪਾਈਆਂ ਔਰ ਫੋਰ ਸਾਈਡ ਇਹਦੇ ਕਿਨਾਰੀ ਲਗਾਈ ਇੱਦਾਂ, ਫੁੱਲ ਪਿਓਰ ਚਨੂਨ ਦਾ ਦੁਪੱਟਾ ਔਰ ਇਹਦੇ ਬਾਟਮ ਤੇ ਵੀ ਵਰਕ ਰਹੂਗਾ। ਨੈਕ ਵੀ ਬਣੀ ਆ ਤੇ ਸਲੀਵਸ ਵੀ ਬਣੀ ਆ। ਸੋ ਪ੍ਰਾਈਸ ਇਹਦੀ ਹੈਗੀ ਹੈ 12,750 ਰੁਪਏ, ਇਨਕਲੂਡ ਸਟਿਚਿੰਗ, ਕੰਪਲੀਟ ਸੂਟ ਦਾ ਰੇਟ ਹੈ ਇਹ। ਸੋ ਸਟਿਚਿੰਗ ਇੱਕ ਨੰਬਰ ਹੋਊਗੀ। ਸੋ ਬਹੁਤ ਹੀ ਸੋਹਣੇ ਪੀਸ ਆ। ਜੇ ਕਿਸੇ ਮੇਰੀ ਭੈਣ ਨੇ ਇਹ ਆਰਡਰ ਕਰਨੇ ਆ ਆਪਣੀ ਚੋਇਸ ਨਾਲ, ਆਪਣੀ ਚੋਇਸ ਦੇ ਕਲਰ 'ਚ ਬਣਾਉਣੇ ਆ, ਤਾਂ ਤੁਸੀਂ ਬਣਾ ਸਕਦੇ ਹੋ। ਵਰਕ ਦੀ ਕਈ ਵਾਰ ਨਾ ਮਤਲਬ ਪ੍ਰੋਪਰ ਗ੍ਰੇਸ ਨਹੀਂ ਆਉਂਦੀ ਚਮਕ ਪੈਣ ਕਰਕੇ, ਤੇ ਵਰਕ ਸੋਹਣਾ ਬਹੁਤ ਹੋਇਆ ਵਾ। ਜੋ ਚੀਜ਼ ਬਣੀ ਆ ਓਰੀਜਨਲ 'ਚ ਅਸੀਂ ਦੇਖ ਰਹੇ ਹਾਂ, ਉਹੋ ਜਿਹੀ ਗੱਲਬਾਤ ਕੈਮਰਿਆਂ ਦੇ ਨਾਲ ਨਹੀਂ ਬਣਦੀ, ਜਿੰਨੇ ਸੋਹਣੇ ਪੀਸ ਬਣੇ ਹੋਏ ਹੁੰਦੇ ਆ, ਸਾਹਮਣੇ ਪਏ ਹੁੰਦੇ ਆ। ਸੋ ਤੁਸੀਂ ਟਰਸਟ ਕਰ ਸਕਦੇ ਹੋ, ਇੱਕ ਨੰਬਰ ਕੰਮ ਆਊਗਾ। ਸੋ ਜਿਹੜੀ ਮੇਰੀ ਭੈਣ ਨੇ ਕਿਸੇ ਨੇ ਰੈਡੀ ਕਰਵਾਉਣਾ, ਆਪਣਾ ਇਹ ਨੰਬਰ ਚੱਲਦਾ 80547 54280। ਸੋ ਬਾਕੀ ਵੀ ਆਪਣੇ ਰਿਲੇਟਿਵਸ ਨਾਲ, ਆਪਣੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਵੀਡੀਓ। ਸੋ ਲਾਸਟ ਤੇ ਸ਼ੇਅਰ ਕਰਨਾ ਨਾ ਭੁੱਲਿਓ। Thank you so much.